ਅੱਜ ਭਵਾਨੀਗੜ੍ਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾਇਆ ਗਿਆ। ਇਹ ਜਨਮ ਦਿਹਾੜਾ ਡਾਕਟਰ BR Ambedkar park ਨੇੜੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਭਵਾਨੀਗੜ੍ਹ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਤੇ ਡਾਕਟਰ ਹਰਜਿੰਦਰ ਸਿੰਘ ਵਾਲੀਆ ਮੁੱਖ ਮਹਿਮਾਨ ਵਜੋਂ ਪਹੁੰਚੇ। ਇਹਨਾਂ ਦਾ ਸਨਮਾਨਿਤ ਵੀ ਕੀਤਾ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਬੱਚਿਆਂ ਦਾ ਭਵਿੱਖ ਜੇ ਬਚਾਉਣਾ ਹੈ, ਡਾਕਟਰ ਪੰਪੋਸ ਭਾਵੇਂ MBBS ਬਣ ਗਈ ਸੀ, ਪਰ ਜਾਤੀ ਉਹਦੇ ਨਾਲ ਵਿਤਕਰਾ ਕੀਤਾ ਗਿਆ, ਆਤਮ ਹੱਤਿਆ ਕਰ ਗਈ। ਕੀ ਕਰੋਗੇ ਤੁਸੀਂ? ਇਹ ਸਾਡਾ ਇੱਥੇ ਜਲੂਸ ਨਿਕਲਿਆ ਪਿਆ ਸਾਡੇ ਲੋਕਾਂ ਦਾ। ਇਸ ਕਰਕੇ ਬਾਬਾ ਸਾਹਿਬ ਨੂੰ ਚੇਤੇ ਰੱਖੋ। ਇੰਨੀਆਂ ਮੇਰੀਆਂ ਬੇਨਤੀਆਂ ਸੀ। ਉਮੀਦ ਕਰਦਾ ਕਿ ਲਾਜ਼ਮੀ ਮਿਸ਼ਨ ਨੂੰ। ਸੋ ਇਸ ਕਰਕੇ ਸੰਵਿਧਾਨ ਬਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ, ਨਹੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਬੱਚੇ ਸਵਾਲ ਕਰਨਗੇ ਕਿ ਬਾਬਾ ਸਾਹਿਬ ਨੇ ਤੁਹਾਨੂੰ ਸੰਵਿਧਾਨ ਲਿਖ ਕੇ ਦਿੱਤਾ ਸੀ, ਜਿਹਦੀ ਬਦੌਲਤ ਤੁਸੀਂ ਸਰਦਾਰ ਬਣੇ। ਕਿ ਜਦੋਂ ਮਨੂ ਸਿਮਰਤੀ ਲਾਗੂ ਹੋ ਰਹੀ ਸੀ, ਤੁਹਾਡੇ ਢਿੱਡੀ ਪੀੜ ਪੈ ਰਹੀ ਸੀ, ਇਹ ਬੱਚੇ ਕਹਿਣਗੇ ਤੁਸੀਂ ਕਿਉਂ ਨਹੀਂ ਲੜੇ, ਕਿਉਂ ਨਹੀਂ ਸੰਘਰਸ਼ ਕੀਤਾ? ਇਸ ਕਰਕੇ ਸੰਘਰਸ਼ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਆਪਣੀ ਜ਼ਿੰਮੇਵਾਰੀ ਤੋਂ ਨਾ ਭੱਜੋ। ਇਹ 4 ਦਿਨ ਦੀ ਚਾਂਦਨੀ, ਜਦੋਂ ਮਨੂ ਸਿਮਰਤੀ ਲਾਗੂ ਹੋ ਗਈ, ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀਆਂ ਪੈਨਸ਼ਨਾਂ ਬੰਦ ਨਹੀਂ ਕਰ ਸਕਦੇ ਉਹ? ਤੁਹਾਡੀਆਂ ਨੌਕਰੀਆਂ ਨਹੀਂ ਉਹ ਲੈ ਸਕਦੇ ਵਾਪਸ? ਉਹ ਲੈਣਗੇ। ਇਸ ਕਰਕੇ ਸਾਥੀਓ, ਗੁੱਸਾ ਨਾ ਕਰੋ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਅਗਲੇ ਬਣਾ ਦੇਣਗੇ।
ਆਤਮ ਕਥਾ ਹੈ For a Visa, Waiting for a Visa ਦੇ ਵਿੱਚ ਜੋ ਉਹ ਲਿਖਦੇ ਨੇ, ਜਿਹੜੇ ਮਿੱਤਰ ਇੱਥੇ ਬਹੁਤ ਵਧੀਆ ਦੋ ਗੀਤ ਗਾ ਕੇ ਗਏ ਨੇ, ਪਹਿਲਾਂ ਕਲੀ ਦੇ ਰੂਪ ਦੇ ਵਿੱਚ ਤੇ ਦੂਜਾ ਗਾਣਾ ਵੀ ਉਹਨਾਂ ਦਾ, ਉਹ ਲਗਭਗ ਉਹਨਾਂ ਦੀ ਉਸੇ ਕਿਤਾਬ ਦਾ ਨਿਚੋੜ ਸੀ ਤੁਹਾਡੇ ਸਾਹਮਣੇ। ਮੈਂ ਪ੍ਰਸੰਗ ਦੇਖੋ, 14 ਅਪ੍ਰੈਲ 1891 ਨੂੰ ਪੈਦਾ ਹੁੰਦੇ ਇੱਕ ਸੂਬੇਦਾਰ ਦੇ ਘਰ, ਤੇ ਸੂਬੇਦਾਰ ਤਾਂ ਅੱਜ ਵੀ ਬਹੁਤ ਵੱਡੀ ਪੋਸਟ ਹੈ, ਉਹਨਾਂ ਦੇ ਪਿਤਾ ਜੀ। ਲੇਕਿਨ 14ਵਾਂ ਬੱਚਾ ਸੀ। ਵੇਟਿੰਗ ਫਾਰ ਵੀਜ਼ਾ ਚ ਉਹਦਾ ਟਾਈਟਲ ਦਿੱਤਾ ਹੈ ਨੋ ਪੀਐਨ ਨੋ ਵਰਕ। ਇਹ ਹਾਲ ਸੀ ਤੇ ਪਹਿਲੇ ਦਿਨ ਤੋਂ ਬਾਅਦ ਜਦੋਂ ਜਾ ਕੇ ਸੂਬੇਦਾਰ ਸਾਹਿਬ ਨੂੰ
ਸਤਿ ਸ੍ਰੀ ਅਕਾਲ। ਜੈ ਭੀਮ।
ਆ ਜਾਓ ਤੁਸੀਂ ਵੀ।
ਜੀ ਮੈਮ, ਅੱਜ ਸਮਾਗਮ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅੱਜ ਭਵਾਨੀਗੜ੍ਹ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਚੇਤਨਾ ਮੰਚ ਭਵਾਨੀਗੜ੍ਹ ਦੇ ਵੱਲੋਂ ਬਾਬਾ ਸਾਹਿਬ ਦਾ ਜਿਹੜਾ 133ਵਾਂ ਜਨਮ ਦਿਨ ਜਿਹੜਾ ਮਨਾਇਆ ਗਿਆ ਔਰ ਬੜਾ ਵਧੀਆ ਪ੍ਰੋਗਰਾਮ ਉਹਨਾਂ ਨੇ ਤਕਰੀਬਨ ਸਾਰੇ ਜਿਹੜੇ ਡਾਕਟਰ ਹਰਜਿੰਦਰ ਵਾਲੀਆ ਜੀ ਔਰ ਇਲਾਕੇ ਦੇ ਜਿਹੜੇ ਹੋਰ ਜਿਹੜੇ ਬੁਲਾਰੇ ਨੇ, ਉਹ ਵੀ ਆਏ ਆ, ਬੱਚਿਆਂ ਨੇ ਪਰਫਾਰਮੈਂਸ ਕੀਤੀ ਹੈ। ਸੋ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸੋ ਇੱਕ ਅੱਜ ਦੇ ਦਿਨ ਜਿਹੜਾ ਇੱਕ ਸੁਨੇਹਾ ਸਾਡੇ ਲੋਕਾਂ ਦੇ ਲਈ, ਬਾਬਾ ਸਾਹਿਬ ਦੇ ਜਿਹੜੀ ਸੋਚ ਹੈ, ਇੱਕ ਸਿੱਖਿਅਤ ਸਮਾਜ ਆ ਜਿਹੜਾ, ਇੱਕ ਜਿਹੜੇ ਜਿਨ੍ਹਾਂ ਦਾ ਜ਼ਬਰ ਜ਼ੁਲਮ ਜਿਨ੍ਹਾਂ ਲੋਕਾਂ ਦੇ, ਉਹਨਾਂ ਨੂੰ ਤਕੜੇ ਹੋ ਕੇ ਸਮਾਜ ਦੇ ਲਈ ਲੜਨ ਦੀ ਜਿਹੜੀ ਸੇਧ ਬਾਬਾ ਸਾਹਿਬ ਨੇ ਦਿੱਤੀ ਹੈ। ਸੋ ਅੱਜ ਉਸ ਦੇ ਉੱਤੇ ਜਿਹੜਾ ਉਹਨਾਂ ਦੇ ਦੱਸੇ ਹੋਏ ਕਦਮਾਂ ਦੇ ਉੱਤੇ ਜਿਹੜੀ ਚੱਲਣ ਦੀ ਜਿਹੜੀ ਆ ਸਮਾਜ ਨੂੰ ਜਿਹੜੀ ਲੋੜ ਹੈ।